ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ ਸਰਮੇ ਕੋਲ। ਹਰ ਬੁੱਧਵਾਰ ਮੇਲਾ ਲੱਗਦਾ ਟਰੈਕਟਰ ਦਾ, ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ, ਜਿਹੋ ਜਿਹਾ ਮਰਜ਼ੀ ਟਰੈਕਟਰ ਲੈ ਜਾਓ। ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਨੇ। ਤੇ ਸਰਮੇ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ।
ਆਉਂਦੇ ਆ।
ਤੇ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਕਿਵੇਂ ਭੁੱਲਰ?
ਠੀਕ ਠਾਕ, ਤੂੰ ਸੁਣਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਬਾਈ ਆ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਅੱਜ ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ। ਇਸ ਵੀਡੀਓ ਦੇ ਵਿੱਚ ਆਪਾਂ ਦੋ ਹੌਲੈਂਡ ਹੀ ਦਿਖਾਵਾਂਗੇ, ਉਹ ਵੀ ਮੇਰੇ ਆਪਦੇ ਹੋਣਗੇ। ਤੇ ਮੈਂ ਪਹਿਲਾਂ ਕਹਿਣਾ ਬਾਈ, ਇਸ ਰੇਟ ਦੇ ਵਿੱਚ ਜੇ ਕਿਤੋਂ ਮਿਲਦੇ ਹੋਏ ਆਪਾਂ ਲੈ ਵੀ ਲਵਾਂਗੇ, ਪਰ ਕੰਡੀਸ਼ਨ ਇਹ ਹੋਵੇ।
ਹਾਂ।
ਠੀਕ ਹੈ ਗੱਲ, ਆਪਦੇ ਟਰੈਕਟਰ ਹੈ ਮੇਰੇ, ਛੋੜ ਹਜ਼ਾਰ ਰੁਪਇਆ ਕਰਾਂਗੇ, ਨਾਲ ਗਿਫਟ ਹੋਊਗਾ।
ਠੀਕ ਹੈ ਜੀ।
ਠੀਕ ਹੈ ਗੱਲ।
ਲੰਮੀ ਟਰੈਕਟਰ।
ਹਾਂ, ਸਭ ਤੋਂ ਪਹਿਲਾਂ ਭੁੱਲਰ ਆ ਗਿਆ ਉੱਨੀ ਮਾਡਲ।
ਠੀਕ ਹੈ ਜੀ।
ਪਚਵੰਜਾ ਐਚ ਪੀ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਨਾਲ ਦੇ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ।
ਠੀਕ ਹੈ ਜੀ। ਉਹ ਸੋਝੀ ਕਿਵੇਂ ਖੁੱਲੀ ਹੈ, ਕਿਉਂ ਦਿਖਾਇਆ ਸੀ?
ਕਿਸੇ ਨੇ ਖੋਲੀ ਹੋਈ ਦੇਖਿਆ ਹੋਊਗਾ। ਠੀਕ ਹੈ ਜੀ।
ਠੀਕ ਆ।
ਤਿੰਨ ਸਪੀਡ ਆ ਵੀਰੇ, ਡਬਲ ਡਿਸਟ੍ਰੀਬਿਊਟਰ ਆ, ਕੈਪੈਸਿਟੀ ਜੈਕ ਲੱਗਿਆ ਹੋਇਆ ਤੇ
ਘੈਂਟ ਚੀਜ਼ ਆ, ਸਾਰਾ ਦੇਖੋ।
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ ਵੀਰੇ। ਤੇ ਸਾਈਡ ਕਲੱਚ ਵਾਲਾ ਬਾਈ, ਇਹ ਟੌਪ ਮਾਡਲ ਆ, ਕਹਿਣ ਦਾ ਮਤਲਬ ਯਾਰ ਉੱਨੀ ਮਾਡਲ ਹੈ ਨਾ।
ਜੈਕ ਦਿਖਾਉਣਾ ਜੈਕ ਲੱਗਿਆ ਹੋਇਆ।
ਚਾਰੇ ਪਾਸੋਂ ਦਿਖਾ ਦੇ ਭੁੱਲਰ।
ਪੂਰਾ ਘੈਂਟ ਟਰੈਕਟਰ ਆ।
ਪੂਰਾ ਘੈਂਟ ਟਰੈਕਟਰ ਆ, ਸਲੈਂਸਰ ਦੋ ਆ ਇਹਦੇ ਨਾਲ ਆ।
ਦੋ ਸਲੈਂਸਰ।
ਦੋ ਸਲੈਂਸਰ ਆ ਤੇ ਮਗਰਿਆੜਾਂ ਵਾਲੇ ਡੰਡੇ ਓਰੀਜਨਲ ਘਰੇ ਪਏ ਆ ਇਹਦੇ, ਉਹ ਵੀ ਮਿਲਣਗੇ।
ਉਹ ਵੀ ਦੋ।
ਠੀਕ ਹੈ ਗੱਲ, ਜਦੋਂ ਆਉਂਗੇ ਇੱਥੇ ਵੀ ਕੁਝ ਲਿਖਿਆ ਹੋਊਗਾ, ਇੱਥੇ ਘੋੜਾ ਜਿਹਾ ਲੱਗਿਆ ਹੋਊਗਾ।
ਹੂੰ।
ਥੋੜੀ ਬਹੁਤਾ ਸ਼ਿੰਗਾਰ ਹੋ ਰਿਹਾ ਤਾਂ ਮੈਂ ਲਾਇਆ ਨਹੀਂ ਗਿਆ, ਟਾਈਮ ਨਹੀਂ ਲੱਗਿਆ, ਉਹ ਲਵਾ ਕੱਲ ਨੂੰ ਲਵਾ ਦੇਣਾ।
ਇਹ ਪੰਜਾਬ ਨੰਬਰ ਹੈ?
ਨਹੀਂ, ਐਚ ਆਰ ਨੰਬਰ ਆ, ਐਨ ਓ ਸੀ ਮਿਲੂਗੀ।
ਹਰਿਆਣਾ ਐਨਓਸੀ ਮਿਲ ਜੂ, ਪੁਰਾਣਾ ਕੱਟਿਆ ਜਾਊ?
ਨਹੀਂ, ਪੁਰਾਣਾ ਆਪਾਂ ਹੌਲੈਂਡ ਹੀ ਕੱਟ ਸਕਦੇ ਹਾਂ, ਹੌਲੈਂਡ ਦੇ ਵਿੱਚ ਹੋਰ ਟਰੈਕਟਰ ਨਹੀਂ ਕੱਟਣਾ।
ਠੀਕ ਹੈ।
ਥੋੜੇ ਪੈਸਿਆਂ ਵਾਲਾ ਕੱਟ ਲੂੰਗਾ।
ਲੋਨ ਹੋ ਜੂਗਾ?
ਹਾਂ, ਅਸੀਂ ਮੈਨੂੰ ਪੈਸਿਆਂ ਦੀ ਲੋੜ ਹੈ, ਇਸ ਕਰਕੇ ਅੱਜ ਆਪਾਂ ਰੇਟ ਸਿਰਾ ਹੀ ਬੋਲਾਂਗੇ ਇਹਨਾਂ ਦਾ।
ਤੇ ਇੰਜਨ ਗੇਅਰ?
ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਤੈਨੂੰ ਇੱਕ ਚੀਜ਼ ਹੋਰ ਦਿਖਾ ਨਾ, ਆ ਜਾ।
ਠੀਕ ਆ, ਚਲਾ ਕੇ ਬਾਹ ਕੇ ਲੈ ਜਾਓ ਬਾਈ ਹਨਾ।
ਆ ਜਾ। ਆ ਜਾ, ਆ ਜਾ।
ਤੇ ਜਮਾਂ ਗਰੰਟੀ ਆ ਕਹਿੰਦਾ।
ਤੇਲ ਦੇਖ ਚ।
ਜਮਾਂ ਤਾਜ਼ਾ ਤੇਲ ਆ ਜੀ।
ਹੈ।
ਹੂੰ, ਬਿਲਕੁਲ ਨਵਾਂ। ਸਰਵਿਸ ਕਰਾਉਣ ਦੀ ਅਗਲੇ ਨੂੰ ਲੋੜ ਨਹੀਂ, ਹਨਾ?
ਸਾਰੇ ਸਰਵਿਸ ਹੋਈ ਹੋਈ ਆ, ਹੋਈ ਹੋਈ ਆ,
ਹਾਂ, ਸਰਵਿਸ ਬਾਈ ਕਹਿੰਦਾ ਕਰਾਈ ਆ ਮੈਂ, ਤੇ ਕਿਸੇ ਨੂੰ ਸਰਵਿਸ ਕਰਾਉਣ ਦੀ ਲੋੜ ਨਹੀਂ।
ਆਪ ਕਰਵਾਈ ਆਪਾਂ। ਨਹੀਂ, ਆਪਾਂ ਹਾਉ ਸਾਰੇ ਟਰੈਕਟਰਾਂ ਦੇ ਵਿੱਚ, ਹੌਲੈਂਡਾਂ ਦੇ ਵਿੱਚ ਆਪਣਾ ਤੇਲ ਐਫ ਆਰ ਉਹ ਦੇ ਕੇ ਨਹੀਂ ਗਏ। ਠੀਕ ਹੈ ਗੱਲ ਆ। ਤੂੰ ਘਟਾ ਭੁੱਲਰ ਚਾਰ ਲੱਖ ਨੱਬੇ ਹਜ਼ਾਰ ਤੋਂ, ਪੰਜ ਲੱਖ ਨੱਬੇ ਹਜ਼ਾਰ ਤੋਂ ਕਿੰਨਾ ਘਟਾਉਂਦੇ ਆ?
ਪੰਜ ਲੱਖ ਨੱਬੇ ਹਜ਼ਾਰ ਚ ਚੱਲ ਦੇ ਦੀ, ਮੰਨ ਕੇ ਚੱਲ ਪੰਜ ਸੱਠ ਸੁੱਠ ਦਾ।
ਨਹੀਂ,
ਹੂੰ
ਟਰੈਕਟਰ ਦੇਵਾਂਗੇ ਬਾਈ ਤੁਹਾਨੂੰ ਚਾਰ ਪੰਜ ਲੱਖ ਤੇ ਚਾਲੀ ਹਜ਼ਾਰ ਦਾ।
ਚਾਲੀ ਦਾ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਇਓ। ਸ਼ਾਰਟ ਸਕਰੀਨ ਦਿਖਾ ਦਿਓ ਬਾਈ, ਇੱਕੋ ਹੀ ਰੇਟ, ਐਦੋਂ ਰੁਪਿਆ ਨਹੀਂ ਘਟਣਾ।
ਠੀਕ ਆ। ਸਕਰੀਨ ਸ਼ਾਟ ਲੈ ਕੇ ਆ ਜਾਓ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਿਓ। ਜੇ ਕੋਈ ਉੱਨੀ ਮਾਡਲ ਦਿੰਦਾ ਵੀ ਹੋਇਆ ਇੰਨੇ ਦਾ ਤਾਂ ਭੇਜ ਦੇ ਬਾਈ।
ਲਓ ਵੀ, ਪਾਤੇ ਪੜਾਕੇ ਸਰਮੇ ਨੇ ਅੱਜ।
ਪੈਸਿਆਂ ਦੀ ਲੋੜ ਹੈ, ਇਸ ਕਰਕੇ ਮੈਂ ਕਹਿ ਰਿਹਾ ਕਿ ਗੁੱਡੀ ਦਾ ਮੇਰੀ ਦਾ ਵਿਆਹ।
ਇੰਨੇ ਦਾ ਕੋਈ ਨਹੀਂ ਦਿੰਦਾ, ਸਾਰੀ ਮੰਡੀ ਘੁੰਮ ਲਓ।
ਹਾਂ, ਸਾਰੀ ਮੰਡੀ ਕੀ ਸਾਰਾ ਪੰਜਾਬ ਘੁੰਮ ਲਓ।
ਹਾਂ, ਅੱਗੇ ਆ ਗਿਆ ਪੰਜਾਬ ਨੰਬਰ ਹੈ ਨਾ?
ਪੰਜਾਬ ਨੰਬਰ ਆ ਬਾਈ, ਬਠਿੰਡਾ।
ਗ੍ਰੈਡ ਮਗਰੂਡ ਘੈਂਟ ਲੱਗਿਆ ਮੂਰੇ।
ਪਿਛਲੇ ਪਿਛਲੇ ਟਾਇਰ ਹੈਗੇ ਬਾਈ ਪਚਾਸੀ ਨੱਬੇ ਪੈਸੇ, ਮੂਹਰਲੇ ਪਚੱਤਰ ਕੁ ਪੈਸੇ ਆ ਬਾਈ।
ਹੂੰ
ਚਾਰੇ ਐਮ ਆਰ ਐਫ ਦੇ ਟਾਇਰ ਆ, ਡਬਲ ਡਿਸਟ੍ਰੀਬਿਊਟਰ ਆ, ਤਿੰਨ ਸਪੀਡ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਡੰਡਾ ਫੱਟੀ ਸਭ ਕੁਝ ਓਰੀਜਨਲ ਨਾਲ ਹੈਗਾ, ਘਰੇ ਪਿਆ ਆਪਣੇ ਕੋਲੇ। ਹਾਂ, ਇੱਥੋਂ ਲੈ ਕੇ ਲਿੰਕਾਂ ਤੱਕ ਜੇ ਕਿਤੇ ਵੀ ਕਲਮ ਲੱਗੀ ਹੋਈ ਆਪਣੀ ਜ਼ਿੰਮੇਵਾਰੀ ਹੈ ਵੀਰੇ।
ਹੂੰ ਠੀਕ ਹੈ ਜੀ।
ਠੀਕ ਆ, ਸਾਰਾ ਓਰੀਜਨਲ ਟਰੈਕਟਰ ਆ, ਬਿਨਾ ਟਰਬੋ ਤੋਂ, ਪਚਵੰਜਾ ਐਚ ਪੀ ਵਾਲਾ ਬਾਈ।
ਪਾਵਰ ਸਟੀਅਰਿੰਗ
ਤੇ ਵਿੱਚੋਂ ਦਿਖਾ ਪਿਆ ਨਾ ਮਣਕੇ ਵਰਗਾ, ਦੇਖ।
ਜਮਾ ਜੀ, ਭੁੱਖ ਲੈਂਦੀ ਹੈ ਜਖਣ ਦੇਖ ਕੇ।
ਠੀਕ ਹੈ ਗੱਲ, ਤੈਨੂੰ ਮੈਂ ਬਾਜ ਵੀ ਸੁਣਾਣਾ ਜੀ। ਆ ਲੈ
ਦੇਖੋ ਜੀ।
ਤੂੰ ਆ ਦਿਖਾ ਦੇ ਯਾਰ, ਜੇ ਟਰੈਕਟਰ ਮਾਰ ਗਿਆ ਤਾਂ। ਇੰਜਨ, ਇਹਦੇ ਇੰਜਨ ਦੇ ਵਿੱਚ ਵੀ ਤੇਲ ਮਗਲੈਲ ਬਿਲਕੁਲ ਨਵਾਂ ਹੀ ਆ।
ਠੀਕ ਹੈ।
ਠੀਕ ਆ, ਹੋਈ ਹੋਈ ਹੈ, ਕੋਈ ਤੇਲ ਬਦਲਣ ਦੀ ਲੋੜ ਨਹੀਂ ਹੈਗੀ ਵੀਰੇ।
ਇਹਦੀ ਵੀ ਸਰਵਿਸ ਕਰੀ ਹੋਈ ਆ। ਹੂੰ
ਠੀਕ ਹੈ, ਵਿਸ਼ਵਾਸ ਤਾਂ ਖੈਰ ਕੋਈ ਕਰਦੇ ਨਹੀਂ, ਕਹਿੰਦੇ ਆ ਬਾਈ ਵਪਾਰੀ ਇਹ ਆਏ ਆ ਜੀ, ਉਹ ਆ ਜੀ, ਫਲਾਨਾ ਹਨਾ,
ਵਪਾਰੀਆਂ ਵਾਲਾ ਕੰਮ ਹੀ ਨਹੀਂ।
ਪਰ ਸਵਾਦ ਨਹੀਂ ਆਉਂਦਾ ਬਾਈ। ਆਪਣੇ ਕੋਲ ਵਪਾਰੀਆਂ ਵਾਲੇ ਲੱਛਣ ਜੇ ਨਹੀਂ ਹੈਗੇ।
ਹੂੰ
ਇਹਦੀ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਭੁੱਲਰ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਇਹਦੇ। ਠੀਕ ਹੈ,
ਠੀਕ ਹੈ ਜੀ।
ਬਠਿੰਡਾ ਨੰਬਰ ਆ, ਦੋ ਹਜ਼ਾਰ ਸਤਾਈ ਤੱਕ ਟਰੈਕਟਰ ਦੀ ਪਾਸਿੰਗ ਆ।
ਕਾਗਜ਼ ਪੱਤਰ ਓਕੇ ਹੈ। ਠੀਕ ਹੈ ਜੀ।
ਮੈਂ ਤੈਨੂੰ ਆਰਸੀ ਵੀ ਦਿਖਾਉਣਾ ਇਹਦੀ ਤਾਂ।
ਪੂਰਾ ਘੈਂਟ ਟਰੈਕਟਰ ਆ ਯਾਰ, ਪੰਜਾਬ ਨੰਬਰ ਆ
ਕੋਈ ਯਾਰ ਪੈ ਜਾ ਜੇਬ 'ਚ।
ਤੇ ਗਿਆਰਾਂ ਮਾਡਲ ਆ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਆ, ਤਿੰਨ ਸਪੀਡ ਆ, ਬਿਨਾ ਟਰਬੋ ਤੋਂ, ਪਚਵੰਜਾ ਐਚ ਪੀ ਆ।
ਠੀਕ ਹੈ ਜੀ।
ਤੈਨੂੰ ਦਿਖਾਉਣਾ ਪਹਿਲਾਂ ਮੈਂ ਇਹਦੀ ਆਰਸੀ। ਠੀਕ ਹੈ ਗੱਲ, ਉਰੇ ਆ, ਕੈਮਰਾ ਲਿਆ। ਬਠਿੰਡਾ ਨੰਬਰ ਚੁਰਾਨਵੇਂ ਤੀਹ, ਉਹ ਤੇ ਮਾਰ ਹੁਣ ਚੁਰਾਨਵੇਂ ਤੀਹ।
ਹੂੰ ਹੂੰ
ਦੋ ਹਜ਼ਾਰ ਸਤਾਈ ਤੱਕ ਪਾਸਿੰਗ ਆ, ਟੂ ਓਨਰ ਆ।
ਹੂੰ ਹੂੰ
ਠੀਕ ਹੈ, ਇੱਥੇ ਹੀ ਰੱਖ ਦੇ ਇਹਨੂੰ।
ਪਚਵੰਜਾ ਐਚ ਪੀ ਆ, ਨਿਊ ਹਾਲੈਂਡ ਛੱਤੀ A B C, ਮਤਲਬ ਤਿੰਨ ਸਪੀਡ।
ਹੂੰ ਹੂੰ
ਓਕੇ ਹੈ ਨਾ?
ਓਕੇ ਜੀ ਜਮਾਂ।
ਠੀਕ ਹੈ। ਇਹਦਾ ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਇਹਦਾ ਉਹ ਦੇਵਾਂਗੇ ਜਿਹੜਾ ਕੋਈ ਦੇ ਹੀ ਨਹੀਂ ਸਕਦਾ।
ਸਾਰੀ ਪੱਧਰਾਂ ਦੀ ਫੁੱਲ ਗਾਰੰਟੀ ਹੈ, ਕੋਈ ਉਹ ਨਹੀਂ ਹੈਗਾ। ਹੂੰ
ਕਿਤੇ ਵੀ ਦੇਖ ਲਿਓ ਵੀਡੀਓ ਦੇ ਵਿੱਚ, ਜਾਂ ਸਾਢੇ ਚਾਰ ਤੋਂ ਪਲੱਸ ਹੀ ਮੰਗਣਗੇ ਇਹਨਾਂ ਦਾ।
ਸਹੀ ਗੱਲ ਆ।
ਠੀਕ ਹੈ, ਆਪਾਂ ਉਹ ਰੇਟ ਦੇਵਾਂਗੇ ਜਿਹੜਾ ਕੋਈ ਵੀ ਨਹੀਂ ਦੇ ਸਕਦਾ।
ਹੂੰ
ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ, ਅੜਾ ਕੇ ਉਡਾਉਣਾ ਚੋਂ।
ਚਾਰ ਲੱਖ ਸੱਤਰ ਹਜ਼ਾਰ ਤੇ ਸਾਢੇ ਚਾਰ ਦਾ ਹੋ ਜੂ।
ਨਹੀਂ ਹੁੰਦਾ। ਮੇਰਾ ਮੂਡ ਜਿਹਾ ਬਣਿਆ ਸੀ, ਮੈਂ ਕਹਿਣ ਲੱਗਾ ਸੀ ਚਾਰ ਚਾਰ ਲੱਖ ਵੀਹ ਹਜ਼ਾਰ।
ਹੂੰ
ਚਾਰ ਲੱਖ ਵੀਹ ਹਜ਼ਾਰ ਦਾ ਬਣ ਗਿਆ ਚਾਰ ਸੌ ਵੀਹ ਬਾਈ।
ਹਾਂ।
ਹਨਾ, ਇੱਥੋਂ ਪੁੱਛ ਲਿਓ ਜੋ ਕਿ ਚਾਰ ਲੱਖ ਚਾਰ ਲੱਖ ਵੀਹ ਤੇ ਪਤਾ ਕੀ ਕਹਿਣਗੇ, ਚਲ ਇੱਕੀ ਕਰ ਲਾ। ਨਹੀਂ, ਚਾਰ ਲੱਖ ਤੇ ਉੱਨੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਜੇ ਕੋਈ ਦੇ ਜੇ ਆਪਾਂ ਫੇਰ ਵੀ ਜ਼ਿੰਮੇਵਾਰੀ ਹੈ।
ਹੂੰ ਠੀਕ ਪਾ ਤੇ ਪਟਾਕੇ ਦੀ।
ਠੀਕ ਹੈ, ਚਾਰ ਲੱਖ ਉੱਨੀ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ।
ਉੱਨੀ ਹਜ਼ਾਰ।
ਪਹਿਲਾਂ ਆਪਾਂ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਕਿਹਾ ਸੀ ਇਹਦਾ।
ਹੂੰ
ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ ਦੋਨੇ ਹਾਲੈਂਡਾਂ ਨੂੰ।
ਹਾਂਜੀ।
ਤੇ ਟਰੈਕਟਰ ਬਲੋ ਮਾਰ ਜੇ, ਭਾਫ ਦਿਖਾ ਜੇ, ਬਲੋ ਤਾਂ ਬਾਈ ਭਾਫ ਵੀ ਦਿਖਾ ਜੇ, ਫੇਰ ਵੀ ਜ਼ਿੰਮੇਵਾਰੀ ਹੈ ਜੀ ਆਪਣੀ।
ਠੀਕ ਹੈ ਜੀ।
ਬਾਕੀ ਬਾਈ ਤੁਸੀਂ ਆਪਦੀ ਤਸੱਲੀ ਕਰਿਓ, ਚਲਾ ਕੇ ਦੇਖਿਓ, ਜਿਵੇਂ ਤਸੱਲੀ ਆਉਂਦੀ ਹੈ ਉਵੇਂ ਦੇਖਿਓ। ਠੀਕ ਹੈ ਜੀ, ਪੇਜ ਨੂੰ ਕਰ ਲਿਓ ਫੋਲੋ।
ਉੱਨੀ ਤੇ ਮਾਨਤਾਨ ਹੋ ਜੂ ਕਿ ਪੂਰਾ ਉੱਨੀ ਦੇ ਦੇਣਾ ਬਹੁਤ ਛੱਡਤੇ ਨਾ।
ਤਾਂ ਨਹੀਂ ਬਾਈ, ਆਪਾਂ ਹਜ਼ਾਰ ਰੁਪਇਆ ਛੋਟ ਵੀ ਕਰਾਂਗੇ, ਨਾਲ ਗਿਫਟ ਵੀ ਕਰਾਂਗੇ।
ਠੀਕ ਹੈ।
ਠੀਕ ਹੈ ਗੱਲ।
ਲਓ ਜੀ, ਪਾ ਤੇ ਪੜਾਕੇ। ਸਾਰੀ ਮੰਡੀ 'ਚ ਗੇੜਾ ਦੇ ਲਓ, ਇੰਨੇ ਦਾ ਕਿਤੋਂ ਨਹੀਂ ਮਿਲਣਾ।
ਤੇ ਠੀਕ ਹੈ ਗੱਲ। ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala ਜੀ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।